ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਇਸ ਵੇਲੇ ਦੀ ਜਿਹੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕਾਪੀ ਕਿਤਾਬ ਦੇ ਗੋਦਾਮ ਨੂੰ ਅੱਗ ਲੱਗ ਜਾਂਦੀ ਹੈ। ਅੱਗ ਇੰਨੀ ਭਿਆਨਕ ਸੀ ਕਿ ਲੋਕਾਂ ਦੇ ਵਿੱਚ ਤਰਥੱਲੀ ਮਚ ਜਾਂਦੀ ਹੈ, ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਜਾਂਦੀ ਹੈ। ਤੇ ਉੱਥੇ ਹੀ ਗੱਲ ਕਰੀਏ, ਇਸ ਭਿਆਨਕ ਅੱਗ ਦੇ ਵਿੱਚ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ। ਤੇ ਇਸ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਿਹੜਾ ਗੋਦਾਮ ਹੈ, ਗੋਦਾਮ ਦੇ ਉੱਪਰ ਹੀ ਦੁਕਾਨ ਦੇ ਮਾਲਕ ਤੇ ਪਰਿਵਾਰ, ਉਹਨਾਂ ਦਾ ਘਰ ਤੇ ਉਹ ਸਾਰੇ ਕਮਰੇ ਦੇ ਅੰਦਰ ਹੀ ਸੀਗੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਇਹ ਹੋ ਜਾਂਦਾ ਹੈ ਕਿ ਇਹ ਸਾਰੇ ਸਹੀ ਸਲਾਮਤ ਨੇ ਜਾਂ ਨਹੀਂ। ਉੱਥੇ ਹੀ ਜਦੋਂ ਇਹੋ ਜਿਹਾ ਸਾਰਾ ਕੁਝ ਹੋਇਆ ਹੈ, ਅੱਗ ਲੱਗੀ, ਧੂੰਆਂ ਧੂੰਆਂ ਦੇਖ ਕੇ ਜਿਹੜੇ ਬੱਚੇ ਨੇ ਉਹ ਰੋਣਾ ਸ਼ੁਰੂ ਹੋ ਗਏ। ਇਸ ਦੀਆਂ ਕੁਝ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕ ਕਿਸ ਤਰ੍ਹਾਂ ਹਵੜਾ ਤਵੜੀ ਮਚਾ ਰਹੇ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਗੋਦਾਮ ਦੇ ਜਿਹੜੇ ਮਾਲਕ ਨੇ ਉੱਪਰ ਉੱਥੇ ਹੀ ਘਰ ਦੇ ਵਿੱਚ ਨੇ। ਕਿਸ ਤਰ੍ਹਾਂ ਲੋਕਾਂ ਦੇ ਵਿੱਚ ਅ, ਹਵੜਾ ਤਵੜੀ ਮਚੀ ਹੋਈ ਹੈ ਇਸ ਨੂੰ ਵੇਖ ਕੇ। ਤੇ ਮੌਕੇ ਤੇ ਜਦੋਂ ਗੋਦਾਮ ਦਾ ਮਾਲਕ ਘਰੋਂ ਨਿਕਲਦਾ ਹੈ ਤੇ ਉੱਥੇ ਹੀ ਅ, ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨਾਲ ਦੀ ਨਾਲ ਦਮਕਲ ਵਿਭਾਗ ਨੂੰ ਫੋਨ ਕੀਤਾ ਜਾਂਦਾ ਹੈ। ਦਮਕਲ ਵਿਭਾਗ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਜਿਸ ਦੀਆਂ ਕੁਝ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੱਲਬਾਤ ਕਰਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ।
ਇਤਲਾਹ ਆਈ ਜੀ ਆਪਣਾ ਕਿ ਦਮੋਰੀਆ ਪੁਲ ਦੇ ਕੋਲ ਹੈਨਰੀ ਸਾਹਿਬ ਦੇ ਪੰਪ ਦੇ ਸਾਹਮਣੇ ਬੁਟੀਕ ਨੂੰ ਅੱਗ ਆ, ਤੇ ਅਸੀਂ ਆ ਕੇ ਮੌਕੇ ਤੇ ਅੱਗ ਤੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਸਾਡੀਆਂ ਲੱਗ ਚੁੱਕੀਆਂ ਜੀ, ਦੋ ਦੋ ਗੱਡੀਆਂ ਲੱਗ ਗਈਆਂ ਜੀ ਆਪਣੀਆਂ।
ਕਾਰਨ ਕੁਝ ਪਤਾ ਲੱਗਿਆ?
ਕਾਰਨ ਨਹੀਂ ਮੈਡਮ, ਹਜੇ ਨਹੀਂ, ਹਜੇ ਨਹੀਂ ਦੱਸ।
ਸਰ ਤੁਸੀਂ
ਸੂਚਨਾ ਕਿੰਨੇ ਵਜੇ ਮਿਲੀ ਸੀ ਤੁਹਾਨੂੰ? ਤਕਰੀਬਨ ਕਿੰਨਾ ਸਮਾਂ ਹੋ ਚੁੱਕਾ ਹੁਣ?
ਸਾਨੂੰ ਤਕਰੀਬਨ ਹੋ ਹੀ ਗਈ, ਅੱਧਾ ਕੁ ਘੰਟਾ ਹੋ ਗਿਆ ਜੀ।
ਆਪ
ਸਰ ਤੁਹਾਨੂੰ ਸੂਚਨਾ ਕੀ ਮਿਲੀ ਸੀ, ਗੋਦਾਮ ਕਿਸ ਚੀਜ਼ ਦਾ?
ਗੋਦਾਮ ਸਰ ਸਾਨੂੰ ਪੈਟਰੋਲ ਪੰਪ ਦੇ ਸਾਹਮਣੇ ਦੱਸਿਆ, ਬੁਟੀਕ ਦੱਸੀ ਇਹਨਾਂ ਨੇ।
ਹਾਂ।
ਬੁਟੀਕ ਦੇ ਵਿੱਚ ਨਾਲ ਘਰ ਹੈਗਾ ਜੀ ਤੇ ਉਸ ਨੂੰ ਅੱਗ ਵਾ, ਅਸੀਂ ਆ ਕੇ ਮੌਕੇ ਤੇ ਤੇ ਅੱਗ ਤੇ ਕਾਬੂ ਪਾ ਲਿਆ।
ਹੂੰ ਮੌਕਾ ਤੁਸੀਂ ਦੇਖਿਆ?
ਮੌਕੇ ਤੋਂ ਜਿਹੜਾ ਗਡਾਊਨ ਦੇਖਿਆ, ਕਿਸ ਚੀਜ਼ ਦਾ ਗਡਾਊਨ ਹੈਗਾ?
ਕਿਸ ਚੀਜ਼ ਦਾ ਗੋਡਾਊਨ?
ਗਡਾਊਨ ਸਰ ਇਹਨਾਂ ਦਾ ਨਾਲ ਬੁਟੀਕ ਆ ਵਾ ਤੇ ਕਾਪੀਆਂ ਕਿਤਾਬਾਂ ਦਾ ਕੰਮ ਵਗੈਰਾ ਜੀ ਦੇ ਨਾਲ ਉਹ ਉਹਨਾਂ ਸਟੋਕ ਇਕੱਠਾ ਕੀਤਾ ਹੋਇਆ ਅੰਦਰ ਵਗੈਰਾ ਜੀ।
ਹੁਣ ਅੱਗ ਤੇ ਕਾਬੂ ਪਾ ਲਿਆ?
ਅੱਗ ਤੇ ਕਾਬੂ ਪਾ ਲਿਆ ਜੀ।
ਸਰ, ਗੋਦਾਮ ਹੈਗਾ, ਅੰਦਰ ਕਰੋੜਾਂ ਰੁਪਏ ਦਾ ਮਾਲ ਪਿਆ, ਸੇਫਟੀ ਕੋਈ ਨਹੀਂ।
ਹਾਂਜੀ, ਉਹ ਤੇ ਹੁਣ ਸਰ ਦੇਖਦੇ ਹਾਂ ਆਪਾਂ, ਉਹ ਸਾਡੇ ਸਰ ਵੱਡੇ ਅਫਸਰ ਦੇਖਣਗੇ।
ਪਾ ਲਿਆ ਹੀ, ਕੰਟਰੋਲ ਕਰ ਲਿਆ।
ਕਿਉਂਕਿ ਸਾਰਾ ਕਾਗਜ਼ੀ ਸਮਾਨ ਹੈ।
ਤੇ ਸਾਨੂੰ ਪਤਾ ਲੱਗਾ ਹਲਕੀ ਧੂੰਆਂ ਵਗੈਰਾ ਆ ਰਿਹਾ ਸੀ ਤੇ ਅਸਾਂ ਆਸੇ ਪਾਸੇ ਜਿੰਨੀਆਂ ਖਿੜਕੀਆਂ ਬੂਹੇ ਸੀ ਸਾਰੇ ਤੋੜ ਦਿੱਤੇ ਉਹਦਾ ਜਿੰਨਾ ਚਿਰ ਤੋਂ ਪਹਿਲਾਂ।
ਘਰ ਵਿੱਚ ਹੋਇਆ ਸ਼ਾਰਟ ਸਰਕਟ?
ਜਦੋਂ
ਹਾਂ, ਘਰ 'ਚ ਨਹੀਂ, ਨੀਚੇ ਸ਼ਾਪ ਤੇ।
ਤੇ ਜਦੋਂ ਬੰਦਾ ਸ਼ੋਰਟ ਸਰਕਟ ਹੋਇਆ ਸੀ, ਸਾਰੇ ਘਰ 'ਚ ਹੀ ਸੀਗੇ ਉਦੋਂ?
ਸ਼ਾਪ ਤੇ ਹੋਇਆ।
ਅਸੀਂ ਘਰ 'ਚ ਸੀਗੇ, ਪਰ ਮਤਲਬ ਕਿ ਅਸੀਂ ਮੌਕੇ ਤੇ ਦੇਖ ਲਿਆ, ਕਾਬੂ ਪਾ ਲਿਆ। ਅੱਗ ਫੈਲ ਗਈ ਸੀ, ਅਸੀਂ ਬੂਹੇ ਬਾਹੇ ਤੋੜ ਕੇ ਕੰਟਰੋਲ ਕਰ ਲਿਆ ਆਪਣੇ ਵੱਲੋਂ।
ਬਿਲਕੁਲ ਫੈਮਿਲੀ ਮੈਂਬਰਾਂ ਬਚਾਅ ਹੈ।
ਹਾਂ ਹਾਂ ਬਿਲਕੁਲ, ਆ- ਸਾਰਾ ਕੋਈ ਨਹੀਂ ਨਹੀਂ, ਮੌਕੇ ਤੇ ਅਸੀਂ ਕਾਬੂ ਪਾ ਲਿਆ ਜੀ।
ਕੋਈ ਜਾਨੀ ਨੁਕਸਾਨ? ਫਿਰ ਵੀ ਕਹਿ ਸਕਦੇ ਕਿੰਨਾ?
ਫੇਰ ਕੀ ਫਾਇਰ ਬ੍ਰਿਗੇਡ ਨੇ ਬਹੁਤ ਅੱਛਾ ਰੋਲ ਅਦਾ ਕੀਤਾ, ਟਾਈਮ ਤੇ ਆ ਗਏ। ਜਿੰਨੀ ਦੇਰ ਫਾਇਰ ਬ੍ਰਿਗੇਡ ਆਈ ਉਸ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਆਪਾਂ ਬੜਾ ਤਰੀਕੇ ਨਾਲ, ਇੰਨੀ ਜ਼ਿਆਦਾ ਫੈਲੀ ਨਹੀਂ ਅੱਗ ਜਿੰਨਾ ਕਿ ਜ਼ਿਆਦਾ ਖਤਰਾ ਸੀਗਾ, ਪਰ ਆਪਾਂ ਕਿਉਂਕਿ ਕਾਪੀਆਂ ਕਿਤਾਬਾਂ ਦਾ ਸਮਾਨ ਸੀਗਾ।
ਸ਼ੀਸ਼ੇ।
ਸਰ, ਨੁਕਸਾਨ
ਆਪ ਤੁਹਾਡੇ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਕੁਛ ਇੰਨਾ ਖਾਸ ਨਹੀਂ ਹੋਇਆ। ਮੇਨ ਤਾਂ ਇਹ ਹੈ ਕਿ ਜਦੋਂ ਅੱਗ ਫੈਲੀ, ਸਾਡੇ ਜਾਨ ਮਾਲ ਨੂੰ ਕੋਈ ਨੁਕਸਾਨ ਨਹੀਂ ਹੋਇਆ, ਫੈਮਿਲੀ ਮੈਂਬਰ ਨੂੰ। ਟਾਈਮ ਸਿਰ ਅਸੀਂ ਕੰਟਰੋਲ ਕਰ ਲਿਆ। ਫਾਇਰ ਬ੍ਰਿਗੇਡ ਵਾਲਿਆਂ ਦਾ ਬਹੁਤ ਸ਼ੁਕਰੀਆ ਕਿਉਂਕਿ ਮੌਕੇ ਤੇ ਪਹੁੰਚੇ।
ਇਹ ਗੋਡਾਊਨ ਤੁਹਾਡਾ ਹੈ?
ਸਰ
ਗੋਦਾਮ ਅਸੀਂ ਲਈ ਆਪਣਾ ਸ਼ਾਪ ਰੈਂਟ ਤੇ ਦਿੱਤੀ ਹੋਈ ਹੈ, ਜਿੱਦਾਂ ਬਾ- ਸਾਰੇ ਸ਼ਾਪਕੀਪਰ ਦਿੰਦੇ ਆ ਕਾਪੀਆਂ ਕਿਤਾਬਾਂ ਵਾਲਿਆਂ
ਠੀਕ।
ਸਰ ਜਿੱਦਾਂ ਇਹ ਜਿੱਦਾਂ ਅੰਦਰ ਕਾਪੀਆਂ ਕਿਤਾਬਾਂ ਕਾਫੀ ਅ, ਜ਼ਿਆਦਾ ਪਈਆਂ ਹੋਈਆਂ, ਕੋਈ ਫਾਇਰ ਯੰਤਰ ਅੰਦਰ ਸੀਗਾ ਤੁਹਾਡੇ ਕੋਲ?
ਤੇ ਮਾਲ ਸੀਗਾ ਕਾਪੀਆਂ ਦਾ। ਹਾਂਜੀ।
ਜਿੱਦਾਂ ਕਾਫੀ ਜ਼ਿਆਦਾ ਅੰਦਰ ਕਾਪੀਆਂ ਕਿਤਾਬਾਂ ਪਈਆਂ ਹੋਈਆਂ, ਕੋਈ ਫਾਇਰ ਯੰਤਰ ਸੀਗਾ ਤੁਹਾਡੇ ਕੋਲ ਜਿਹਦੇ ਨਾਲ?
ਫਾਇਰ ਯੰਤਰ ਫਾਇਰ ਯੰਤਰ ਸਾਡੇ ਕੋਲ ਸਾਰਾ ਹੈਗਾ, ਪਾਣੀ ਦੀ ਟੂਟੀਆਂ ਥੱਲੇ ਲੱਗੀਆਂ, ਸਾਰਾ ਅਸੀਂ ਮੌਕੇ ਤੇ ਇਹਦਾ ਅਰੇਂਜਮੈਂਟ ਉਹਦਾ ਕੀਤਾ ਹੋਇਆ ਆਪਣਾ ਆਲਰੇਡੀ। ਰੇਤ ਵੀ ਹੈ ਸਾਡੇ ਕੋਲ, ਰੇਤਾ ਵੀ ਹੈ ਆਪਣਾ, ਪਾਣੀ ਦੀ ਫੈਸਿਲਿਟੀ ਵੀ ਸੀ, ਤਾਂ ਹੀ ਤਾਂ ਅਸੀਂ ਮੌਕੇ ਤੇ ਕੰਟਰੋਲ ਪਾ ਲਿਆ।
ਸਰ
ਅਸੀਂ ਇਹ ਚੀਜ਼ ਦਾ ਖਾਸ ਧਿਆਨ ਪਹਿਲੇ ਵੀ ਰੱਖਦੇ ਹਾਂ, ਹੁਣ ਵੀ ਅਸੀਂ ਇਹ।
ਸਰ, ਇੱਕ ਵਾਰ ਕਾਈਂਡਲੀ ਦੱਸ ਦਿਓ ਕਿ ਨੁਕਸਾਨ ਕਿੰਨਾ ਕੁ ਹੋ ਚੁੱਕਿਆ ਤੁਹਾਡੇ ਮੁਤਾਬਕ?
ਨੁਕਸਾਨ ਕੁਛ ਵੀ ਨਹੀਂ ਹੋਇਆ, ਦੋ ਚਾਰ ਪੇਟੀਆਂ ਨੂੰ ਅੱਗ ਪਈ ਸੀ, ਜਾਂ ਇਹ ਤੋਂ ਪਹਿਲਾਂ ਅੱਗ ਫੈਲਦੀ, ਸਾਰਾ ਜਿਹੜਾ ਅ, ਜਾਨੀ ਕੋਈ ਨੁਕਸਾਨ ਹੁੰਦਾ ਜਾਂ ਮਾਲ ਦਾ ਨੁਕਸਾਨ ਹੋਇਆ ਸੀ, ਮੌਕੇ ਤੇ ਕੰਟਰੋਲ ਪਾ ਲਿਆ।